ਜੀ ਵੀ ਪੰਜਾਬ ਅਸ਼ੇ ਗੌਰਵ ਯਾਦਵ ਜੀ ਤੇ ਆ ਡੀ ਆਈ ਜੀ ਚਲੰਦਰ ਜੀ ਐਂਡੀ ਆਈ ਜੀ ਲੁਧਿਆਣਾ ਰੇਂਜ ਆ ਸ਼੍ਰੀ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅ ਇੱਕ ਖੰਨਾ ਵਿਖੇ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ ਇਸੇ ਪ੍ਰਕਿਰਿਆ ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉੱਥੇ ਇੱਕ ਰੋਸ਼ਨ ਨਾਦਰ ਪਰਸਨ ਨੂੰ ਗੋਲੀ ਵੱਜੀ ਸੀਗੀ ਲੋਅ ਰੈਬ ਦੇ ਮੰਦ ਕਿਲੇੜੇ ਬਟ ਗੋਲੀ ਥੋੜਾ ਬਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ ਬਟ ਕਿਉਂਕਿ ਇਨਸਟੈਂਟ ਸੀਰੀਅਸ ਹੈਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਲ ਸੁਪਰਵੀਜ਼ਨ ਦੇ ਅੰਦਰ ਡੀਐਸਪੀਡੀ ਦੇ ਡੀਐਸਪੀ ਸੰਭਰਾਲਾ ਦੇ ਨਾਲ ਉਹਨਾਂ ਦੇ ਐਸਐਚਓਜ਼ ਹੇਠជា ਇਨਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੇਲੈਂਟ ਸੀਗੇ ਜੋ ਜੋ ਫਾਇਰਿੰਗ ਕਰਕੇ ਦੇ ਸੀਗੇ ਉਹ ਇੱਕ ਵਰਨਾ ਵਾਈਟ ਕੱਲੇਗੀ ਵਰਨਾ ਦੇ ਚਾਈ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀਗੇ ਆਪਣੇ ਨਿਕਲ ਕੇ ਫਾਇੰਡਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਭੱਜ ਗਏ ਸੀਗੇ ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਨਾਲ-ਨਾਲ ਪੂਰਾ-ਕੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ ਔਰ ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਜੋ ਅਕਿਊਸਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ ਇਮੀਡੀਏਟਲੀ ਫਿਰ ਪੁਲਿਸ ਦੀ ਟੀਮ ਲਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਸ ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਮ ਦੂਜੇ ਜੋ ਅਕਿਊਸਡ ਉਹਦਾ ਨਾਮ ਹੈਗਾ ਗੁਰदयाल ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਦੋਨੋਂ ਹੀ ਕਲਾਂਨੌਰ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਅਸੈਸਰੀ ਕੁਝ-ਕੁਝ ਹੁਣ ਤੱਕ ਹੋਈ ਹੈ ਉਹ ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹੈ ਤੇ ਆ ਹਾਲ ਕੀ ਘੜੀ ਛੋ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ ਤੇ ਉਹ ਜੋ ਰੋਸ਼ਨ ਹੈਗਾ ਜੋ ਵਿਕਟਿਮ ਹੈ ਉਹ ਮਿਸਪਲੇਸ ਆਈਡੈਂਟੀਟੀ ਸੀਗਾ ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ ਇਹਨਾਂ ਦਾ ਟਾਰਗੇਟ ਕੋਈ ਔਰ ਸੀਗਾ ਤੇ ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਪ੍ਰੈਮੀਡੀਆ ਦੇ ਸਾਹਮਣੇ ਨਾਲ ਸਾਂਝਾ ਕਰਦਾ ਜਾਏਗਾ ਜੋ ਦੋਨੋਂ ਵੀ ਦੋਨੋਂ ਫਾਇਰਰ ਹੈ ਜੋ ਅਕਿਊਜ਼ਡ ਹੈ ਇਨਾਂ ਨੇ ਵੈਪਨ ਜੋ ਹੈ ਇੱਕ ਅਜੂ ਅਨਦਰ ਪਰਸਨ ਹੈਗਾ ਕਰਨ ਮਾਸੀ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕੈਂਪ 'ਤੇ ਇਹਨਾਂ ਨੂੰ ਮੋਹਿਆ ਕਰਾਈ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਗੇ ਥੈਰਪੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਜੋ ਵੈਪਨ ਹੈ ਜੋ ਇਨਸੀਡੈਂਟ ਵਿੱਚ ਕੇ ਯੂਜ਼ ਕੀਤਾ ਗਿਆ ਸੀਗਾ ਉਹਨੂੰ ਵਾਪਸ ਮੋੜਤਾ ਸੀਗਾ ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸਏ ਦੇ ਜੋ ਬੈਠਾ ਹੈ ਉਹਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕਰ ਲਿਆ ਗਿਆ ਹੈ ਤੇ ਦੇ ਨਾਲ ਜੋ ਇਨਾਦੇ ਜੋ ਫਾਇਰਰਸ ਹੈ ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਕਰਨ ਨਾਦਾ ਪਰਸਨ ਹੈਗਾ ਕਰਨ ਮਸੀ اور اججو ਉਹਨੂੰ ਵੀ ਨਾਮਿਨੇਟ ਕਰ ਦਿੱਤਾ ਨੂੰ ਵੀ ਪੁਲਿਸ ਜਲਦ ਹੀ ਉਹ ਅਰੈਸਟ ਕਰ ਲੇਗੀ ਇਹਨਾਂ ਦੇ ਕੋਲੋਂ ਜੋ ਇਨਸਟੈਂਟ ਵਿਲੇ ਵਰਤੀ ਗਈ ਵਨਨਾ ਕਰੇ ਉਪਰ ਰਿਕਵਰ ਹੋਗੀ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈ